Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਪ੍ਰੋਗਰਾਮ ਕਲੀਅਰ ਕੱਟ ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਅੱਜ ਗੱਲਬਾਤ ਕਰਾਂਗੇ ਪੰਜਾਬ ਦੀ, ਪੰਜਾਬ ਦੇ ਬਣਦੇ ਹਾਲਾਤਾਂ ਦੀ ਔਰ ਪੰਜਾਬ ਇਸ ਵਕਤ ਕਿੱਥੇ ਆ ਕੇ ਖੜਾ ਹੈ। ਹਰ ਸਿਆਸੀ ਪਾਰਟੀ ਆ ਕੇ ਕਹਿ ਦਿੰਦੀ ਹੈ ਪੰਜਾਬ ਬਚਾਉਣਾ ਹੈ, ਪੰਜਾਬ ਨੂੰ ਅਸੀਂ ਰੰਗਲਾ ਬਣਾਵਾਂਗੇ, ਲੇਕਿਨ ਪੰਜਾਬ ਦੇ ਮੌਜੂਦਾ ਹਾਲਾਤ ਕੀ ਕਹਿੰਦੇ ਨੇ? ਕੀ ਬਣ ਸਕਦਾ ਹੈ ਪੰਜਾਬ ਰੰਗਲਾ ਇਹ ਹਾਲਾਤਾਂ ਦੇ ਨਾਲ, ਜਾਂ ਕੀ ਚੀਜ਼ਾਂ ਸਿਆਸੀ ਪਾਰਟੀਆਂ ਲੈ ਕੇ ਚੱਲ ਰਹੀਆਂ ਨੇ ਆਪਣੇ ਨਾਲ? ਇਸ ਵਕਤ ਸਾਡੇ ਨਾਲ ਸਰਦਾਰ ਪਾਲ ਸਿੰਘ ਫਰਾਂਸ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਰਾਂਸ ਸਾਹਿਬ, ਸ਼ੁਰੂਆਤ ਇੱਥੋਂ ਹੀ ਕਰਦੇ ਹਾਂ। ਹਰ ਸਿਆਸੀ ਪਾਰਟੀ ਆ ਕੇ ਕਹਿੰਦੀ ਹੈ ਕਿ ਪੰਜਾਬ ਬਚਾਉਣਾ ਹੈ, ਪੰਜਾਬ ਨੂੰ ਰੰਗਲਾ ਬਣਾਉਣਾ ਹੈ, ਲੇਕਿਨ ਪਹਿਲੇ ਮੈਂ ਸ਼ੁਰੂਆਤ ਕਰਦੀ ਹਾਂ ਅਕਾਲੀ ਦਲ ਤੋਂ। ਅਕਾਲੀ ਦਲ ਹੁਣੇ ਹੁਣੇ ਕਹਿ ਰਿਹਾ, ਕਹਿੰਦੇ ਕਿ ਅਸੀਂ ਪੰਜਾਬ ਬਚਾਓ ਯਾਤਰਾ ਕਰਨੀ ਹੈ। ਕੀ ਇਹ ਯਾਤਰਾਵਾਂ, ਕੀ ਇਹ ਚੀਜ਼ਾਂ ਪੰਜਾਬ ਬਚਾ ਸਕਦੀਆਂ ਮੌਜੂਦਾ ਹਾਲਾਤ ਤੋਂ?
ਦੇਖੋ ਜੀ, ਹਰ ਮਨੁੱਖ ਚਿੰਤਤ ਹੈ, ਫਿਕਰਮੰਦ ਵੀ ਹੈ। ਮੇਰਾ ਸਵਾਲ ਹੈ ਉਸ ਪਾਰਟੀ ਦੇ ਪ੍ਰਧਾਨ ਨੂੰ, ਤੁਸੀਂ ਅੱਜ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਹੋ ਤੇ ਇਹਦਾ ਇਹਦੀ ਬਰਬਾਦੀ ਕਿਹਨੇ ਕੀਤੀ? ਬਰਬਾ ਇੰਨਾ ਚਿਰ ਤੁਸੀਂ ਤਿੰਨ ਟਰਮਾਂ ਪੂਰੀਆਂ, ਦੋ ਟਰਮਾਂ, ਦੋ ਦੋ ਸਾਲ ਤੁਹਾਡੇ ਪਿਤਾ ਜੀ ਹੋਣੀ ਸੀਐਮ ਰਹੇ ਨੇ, ਉਦੋਂ ਤੁਸੀਂ ਪੰਜਾਬ ਦੇ ਬਚਾਓ ਲਈ ਕੀ ਕੀਤਾ? ਪਰ ਮੈਂ ਇਹ ਦੱਸਣਾ ਚਾਹੁੰਦਾ ਤੁਹਾਡੇ ਸਰੋਤਿਆਂ ਨੂੰ, ਤੁਹਾਡੇ ਮਾਧਿਅਮ ਰਾਹੀਂ, ਪੰਜਾਬ ਦੀ ਬਰਬਾਦੀ ਦਾ ਕਾਰਨ ਜਿੱਥੇ ਸਾਡੀਆਂ ਜਿਹੜੀਆਂ ਗ੍ਰੀਨ ਰੈਵੋਲੂਸ਼ਨ ਆ, ਜਿਹੜਾ ਤਕਰੀਬਨ ਅਠਾਹਠ ਦੇ ਵਿੱਚ ਆਇਆ, ਜਿੱਥੇ ਉਹ ਆ, ਉੱਥੇ ਸਾਡੀ ਜਿਹੜੀ ਪੰਜਾਬ ਦੀ ਗੰਦੀ ਸੌੜੀ ਸਿਆਸਤ ਦਾ ਵੀ ਇੱਕ ਬਹੁਤ ਵੱਡਾ ਕਾਰਨ ਆ। ਜਿਹੜੇ ਪੰਜਾਬ ਬਾਰੇ ਫਿਕਰਮੰਦ ਹੀ ਨਹੀਂ, ਚਿੰਤਤ ਨਹੀਂ ਸਨ, ਉਹਨਾਂ ਨੂੰ ਇੱਕੋ ਇੱਕ ਚਿੰਤਾ ਸੀ ਕਿ ਅਸੀਂ ਸਾਡੀ ਪਾਰਟੀ ਸਿਆਸਤ ਵਿੱਚ ਕਿਵੇਂ ਸਥਿਰ ਰਵੇ। ਪੰਜਾਬ ਦੀ ਬਦਕਿਸਮਤੀ ਹੈ ਜੀ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਪੰਜਾਬੀਆਂ ਨੇ, ਵਿਸ਼ੇਸ਼ ਤੌਰ ਤੇ ਸਿੱਖਾਂ ਨੇ ਤਕਰੀਬਨ ਛਿਆਸੀ ਪਰਸੈਂਟ ਕੁਰਬਾਨੀਆਂ ਕੀਤੀਆਂ ਕਿ ਆਪਣੀ ਜਿਹੜੀ ਕਿਸਮਤ ਦੀ ਸੀਗਾ ਡੋਰੀ, ਉਹ ਭਾਰਤ ਦੇ ਹਿੰਦੁਸਤਾਨ ਦੇ ਹੱਥ ਫੜਾ ਦਿੱਤੀ। ਬਹੁਤ ਹੀ ਕੀਮਤੀ ਜ਼ਮੀਨਾਂ ਨੇ, ਜਿਹੜੇ ਪਾਕਿਸਤਾਨ ਵੀਰ ਗਏ ਨੇ ਉਹ ਦੱਸ ਸਕਦੇ ਨੇ, ਪੱਧਰੀ ਜ਼ਮੀਨ ਆ, ਨਹਿਰੀ ਜ਼ਮੀਨ ਆ, ਜਿਹਨੂੰ ਗੰਜੀ ਬਾਰ, ਲਹਿਰਪੁਰ ਬਾਰ, ਬੀਕਾਨੇਰ ਬਾਰਾਂ ਸੀਗੀਆਂ ਉਹ। ਉੱਥੇ ਦੀ ਜਿਹੜੀ ਸਾਫ਼ ਸੁਥਰੀ ਜ਼ਮੀਨ ਸੀ ਉਹ ਛੁੱਟ ਗਈ ਇਹਨਾਂ ਕੋਲ ਸੰਤਾਲੀ ਵਿੱਚ। ਦਸ ਲੱਖ ਦੇ ਕਰੀਬ ਪਰਿਵਾਰ ਪ੍ਰਭਾਵਿਤ ਹੋਏ, ਕਰੋੜਾਂ ਅਰਬਾਂ ਦਾ ਨੁਕਸਾਨ ਹੋਇਆ, ਜਾਨਾਂ ਬੇਅੰਤ ਕੀਮਤੀ ਗਈਆਂ। ਸ੍ਰੀ ਨਨਕਾਣਾ ਸਾਹਿਬ, ਪੰਜਾ ਸਾਹਿਬ, ਡੇਰਾ ਸਾਹਿਬ, ਰੋੜੀ ਸਾਹਿਬ, ਜਿਹੜੇ ਇਤਨੇ ਪਵਿੱਤਰ ਸਥਾਨ ਸੀ ਤੇ ਸਿੱਖ ਧਰਮ ਦਾ ਜਿਹੜੇ ਬਾਨੀ ਸਥਾਨ ਸੀਗਾ ਨਨਕਾਣਾ ਸਾਹਿਬ, ਉਹ ਵੀ ਛੁੱਟਾ। ਉਸ ਤੋਂ ਬਾਅਦ ਜਿਹੜਾ ਕਿਲ੍ਹਾ ਸੀ, ਜਿੱਥੇ ਦੁਨੀਆ ਤੇ ਸ੍ਰੇਸ਼ਟੀ ਤੇ ਬਹੁਤ ਹੀ ਮਹਾਨ ਰਾਜ ਹੋਇਆ ਮਹਾਰਾਜਾ ਰਣਜੀਤ ਸਿੰਘ ਦਾ, ਲਾਹੌਰ ਕਿਲ੍ਹਾ ਛੁੱਟਾ ਜੀ। ਫਿਰ ਉਹਦੇ ਵੱਟੇ ਕੀ ਪੰਜਾਬੀਆਂ ਨੂੰ ਮਿਲਿਆ? ਜਿਹੜੀ ਉੱਥੇ ਦੀ ਜ਼ਮੀਨ ਸੀ ਜਿਹੜੀ ਪਾਕਿਸਤਾਨ ਵਿੱਚ ਰਹਿ ਗਈ ਹੈ, ਜਿਹਨੂੰ ਅਸੀਂ ਲਹਿੰਦਾ ਪੰਜਾਬ ਕਹਿ ਰਹੇ ਨੇ, ਉਹ ਜ਼ਮੀਨ ਜਿਹੜੀ ਸੀਗੀ ਉਹਦੀ ਉਹ ਬਹੁਤ ਹੀ ਕੀਮਤੀ ਸੀਗੀ।
ਹੂੰ
ਉਹਦੀ ਕੀਮਤ ਪਾਈ ਗਈ ਦਵਾਨੀ ਚਵਾਨੀ। ਉਦੋਂ ਦਵਾਨੀ ਚਵਾਨੀ ਅਠਿਆਨੀ ਰੁਪਈਆ ਚੱਲਦਾ ਸੀ, ਮਤਲਬ ਦੋ ਆਨੇ ਦੀ ਕੀਮਤ ਤੇ ਇੱਕ ਰੁਪਏ 'ਚ ਸੋਲਾਂ ਆਨੇ ਸੀ। ਉੱਥੇ ਦੀ ਦਵਾਨੀ ਚਵਾਨੀ ਕੀਮਤ ਪੈ ਕੇ ਜਿਹੜੀ ਉੱਥੋਂ ਦੇ ਉੱਜੜ ਕੇ ਆਏ ਲੋਕ ਸੀਗੇ, ਉਹਨਾਂ ਨੂੰ ਇੱਥੇ ਦੀ ਜਿਹੜੀ ਜ਼ਮੀਨ ਸੀ, ਜੰਗਲ ਬੀਆਬਾਨ 'ਚ ਉਜਾੜ ਰੱਕੜਾਂ ਵਿੱਚ ਜ਼ਮੀਨ ਜਿਹੜੀ ਬੇਆਬਾਦ ਜ਼ਮੀਨ ਸੀ, ਉਹਦੀ ਰੁਪਈਆ ਪਾ ਕੇ ਉਹਦੇ ਛੇ ਛੇ ਪੰਜਾਂ ਪੰਜਾਂ ਸੱਤਾਂ ਸੱਤਾਂ ਖੇਤਾਂ ਦਾ ਇੱਕ ਇੱਕ ਖੇਤ ਮਿਲਿਆ, ਜ਼ਮੀਨ ਘਟਾ ਦਿੱਤੀ। ਫਿਰ ਖੰਡਾ ਦਿੱਤੀ ਜਿਹੜੀ ਸਿੱਖ ਕੌਮ ਸੀ, ਪੰਜਾਬੀ ਸੀ, ਸਾਰੇ ਪੰਜਾਬ 'ਚ ਹੀ ਨਹੀਂ ਸਾਰੇ ਭਾਰਤ 'ਤੇ ਇਹੋ ਜਿਹੇ ਹਾਲਾਤ ਬਣਾ ਦਿੱਤੇ। ਫਿਰ ਉਸ ਤੋਂ ਬਾਅਦ ਜਿਹੜਾ ਤੋਹਫਾ ਮਿਲਿਆ, ਜਿਹੜਾ ਮਹਾਤਮਾ ਗਾਂਧੀ ਜਾਂ ਨਹਿਰੂ ਉਸ ਸਮੇਂ ਦੇ ਪ੍ਰਾਈਮ ਮਿਨਿਸਟਰ ਬਣੇ, ਉਹਨਾਂ ਨੇ ਇਹ ਦਿੱਤਾ ਕਿ ਜਰਾਇਮ ਪੇਸ਼ਾ ਕੌਮ ਨੇ ਇਹਨਾਂ ਨਾਲ ਸਖਤੀ ਨਾਲ ਨਿਪਟਿਆ ਜਾਵੇ। ਤਸ਼ੱਦਦ ਹੋਇਆ ਸਿੱਖਾਂ ਦੇ। ਉੱਨੀ ਸੌ ਪਚਵੰਜਾ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਜੀ। ਉਸ ਪ੍ਰਾਈਮ ਮਿਨਿਸਟਰ ਜਿਹੜਾ ਕਹਿੰਦਾ ਸੀ ਕਿ ਇਹਨਾਂ ਨੂੰ ਉੱਤਰੀ ਭਾਰਤ ਵਿੱਚ ਖਿੱਤਾ ਦਿੱਤਾ। ਸਾਡਾ ਪਹਿਲਾਂ ਉਦੋਂ ਪੰਜਾਬ ਵੰਡਿਆ, ਭਾਰਤ ਦੀ ਵੰਡ ਨਹੀਂ ਹੋਈ ਜੀ, ਜਾਂ ਬੰਗਾਲ ਦੀ ਵੰਡ ਹੋਈ ਆ ਜਾਂ ਪੰਜਾਬ ਵੰਡਿਆ ਗਿਆ। ਫਿਰ ਛਿਆਹਠ ਦੇ ਵਿੱਚ ਪੰਜਾਬੀ ਸੂਬੇ ਦੇ ਨਾਂ ਤੇ ਸੂਬੀ ਜੀ ਦਿੱਤੀ ਆ। ਉਸ ਪੰਜਾਬ ਦੀਆਂ ਜਿਹੜੇ ਪਹਿਲਾਂ ਦੋ ਟੁਕੜੇ ਕੀਤੇ ਸਨ, ਉਹਦੀਆਂ ਲੀਰਾਂ ਕੀਤੀਆਂ ਗਈਆਂ, ਹਿਮਾਚਲ, ਹਰਿਆਣਾ ਤੇ ਪੰਜਾਬ ਬਣਾ। ਸਭ ਤੋਂ ਦੁੱਖ ਦੀ ਗੱਲ, ਇਹ ਪਹਿਲੀ ਸਟੇਟ ਆ ਸਾਰੇ ਭਾਰਤ ਦੇ ਵਿੱਚ ਕਿ ਅਠਾਈ ਪਿੰਡਾਂ ਨੂੰ ਉਜਾੜ ਕੇ ਵਸਿਆ ਚੰਡੀਗੜ੍ਹ, ਉਹ ਵੀ ਪੰਜਾਬ ਦੀ ਰਾਜਧਾਨੀ ਦੇ ਰਹਿਣ ਦੇ। ਜਿਹੜੀ ਪੰਜਾਬ ਦੀ ਸੱਭਿਅਤਾ, ਪੰਜਾਬ ਦਾ ਕਲਚਰ, ਪੰਜਾਬ ਦੀ ਭਾਸ਼ਾ, ਉਹ ਪਿੰਡਾਂ ਵਿੱਚੋਂ ਤਕਰੀਬਨ ਬਰਬਾਦ ਕਰਤੀ।
ਸਰ ਫਰਾਂਸ ਸਾਹਿਬ, ਇੱਥੇ ਇੱਕ ਚੀਜ਼ ਆਉਂਦੀ, ਜਦੋਂ ਤੁਸੀਂ ਕਿਹਾ ਕਿ ਪੰਜਾਬ ਸੂਬਾ ਵੀ ਨਹੀਂ, ਇੱਕ ਸੂਬੀ ਜਿਹੀ ਦਿੱਤੀ ਗਈ, ਬਹੁਤ ਥੋ- ਛੋਟਾ ਥਾਂ ਦਿੱਤਾ ਗਿਆ, ਪਰ ਤੁਹਾਨੂੰ ਲੱਗਦਾ ਕਿ ਸਾਡੀਆਂ ਸਰਕਾਰਾਂ ਉਹ ਛੋਟੇ ਜਿਹੇ ਥਾਂ ਨੂੰ ਵੀ ਇੱਕ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਕਾਮਯਾਬ ਹੋਈਆਂ? ਜਾਂ ਜਿੱਥੇ ਆਪਾਂ ਉੱਥੋਂ ਦੀ ਲੈ ਕੇ ਅੱਜ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਚੌਵੀ ਚੜ੍ਹ ਗਿਆ, ਦੋ ਹਜ਼ਾਰ ਚੌਵੀ ਤੱਕ ਕੁਝ ਕਰ ਪਈਆਂ ਸਰਕਾਰਾਂ ਉਹਨਾਂ ਨੂੰ?
ਦੇਖੋ ਜੀ, ਕਰਨਾ ਹੋਵੇ ਤਾਂ ਮੈਂ ਇਹੋ ਜਿਹੇ ਮੁਲਕ ਦੇਖੇ, ਲਗਜ਼ਮਬਰਗ ਮੁਲਕ ਆ, ਹੋਰ ਉਦੋਂ ਛੋਟੇ ਵੀ ਨੇ, ਜਿਹੜਾ ਮੈਂ ਵੇਖਿਆ ਉਹਦੀ ਮੇਰਾ ਖਿਆਲ ਬਾਰਾਂ ਕਿਲੋਮੀਟਰ ਲੰਬਾਈ, ਇੱਕੋ ਇੱਕ ਸ਼ਹਿਰ ਆ, ਬੈਲਜੀਅਮ ਤੇ ਜਰਮਨ ਤੇ ਫਰਾਂਸ ਦੇ ਵਿਚਕਾਲੇ ਪੈਂਦਾ, ਉਹ ਬਹੁਤ ਤਰੱਕੀ ਤੇ ਹੈ। ਕਰਨਾ ਹੁੰਦਾ ਤਾਂ ਸਭ ਕੁਝ ਹੋ, ਹੋ ਸਕਦਾ ਸੀ, ਪਰ ਹੁੰਦਾ ਕਿਉਂ ਨਹੀਂ? ਕਿਉਂਕਿ ਜਿੱਥੇ ਸਾਡੀ ਸਿਆਸੀ ਬੰਦੇ ਦੀ ਬੇਈਮਾਨੀ ਹੈ। ਮੁਲਕ ਚੱਲਦਾ ਜੀ, ਇੱਕ ਤਾਂ ਹੈਗਾ ਪ੍ਰਸ਼ਾਸਨ ਹੁੰਦਾ ਜੀ, ਕਾਰਜਪਾਲਿਕਾ ਹੁੰਦੀ ਹੈ, ਨਿਆਂਪਾਲਿਕਾ ਹੁੰਦੀ ਹੈ ਤੇ ਵਿਧਾਨਪਾਲਿਕਾ ਹੁੰਦੀ ਹੈ।
ਜਦੋਂ ਕਿਸੇ ਵੀ ਮੁਲਕ ਦੇ ਵਿੱਚ, ਮੈਂ ਇਹ ਚੈਲੰਜ ਕਰਦਾ ਵਰਲਡ 'ਚ, ਜੇ ਇਸ ਮੁਲਕ ਦੇ ਵਿੱਚ ਵਿਧਾਨ ਪਾਲਿਕਾ 'ਚ ਚੋਰ, ਠੱਗ, ਡਾਕੂ, ਲਟੇਰੇ, ਕ੍ਰਿਮੀਨਲ ਮਾਈਂਡਡ ਬਹਿਣਗੇ, ਉਸ ਮੁਲਕ ਦੀ ਤਕਦੀਰ ਨਹੀਂ ਕੋਈ ਬਦਲ ਸਕਦਾ। ਉਸ ਤੋਂ ਬਾਅਦ ਹੁੰਦੀ ਕਾਰਜਪਾਲਿਕਾ। ਕਾਰਜਪਾਲਿਕਾ ਤੇ ਉਹਨਾਂ ਨੇ ਉਸ ਵਿਧਾਨ ਪਾਲਿਕਾ ਦੇ ਜਦੋਂ ਲੋਕਾਂ ਦੇ ਦੁੱਖ ਸੁਣਨੇ ਆ, ਉਹਨਾਂ ਨੇ ਦੱਸਣਾ ਕਾਰਜਪਾਲਿਕਾ ਗਲਤ ਕੰਮ ਕਰ ਰਹੀ ਹੈ। ਫਿਰ ਹੁੰਦੀ ਨਿਆਂਪਾਲਿਕਾ ਜੀ। ਵਿਧਾਨ ਪਾਲਿਕਾ ਨੇ ਪੰਜ ਸਾਲ ਜਾਂ ਦਸ ਸਾਲ, ਵਿਧਾਨ ਪਾਲਿਕਾ 'ਚ ਜਿੱਥੇ ਪੰਜ ਪੰਜ ਕਰੋੜ ਰੁਪਈਆ ਐਮ ਐਲ ਏ ਆਪਣੀਆਂ ਚੋਣਾਂ ਤੇ ਲਾਊਗਾ, ਦੋ ਦੋ ਕਰੋੜ ਟਿਕਟ ਲਊਗਾ, ਤਿੰਨ ਤਿੰਨ ਚਾਰ ਚਾਰ ਕਰੋੜ ਤੇ ਲਾਊਗਾ, ਨਸ਼ੇ ਵੰਡੂਗਾ, ਆਪਣੇ ਹਰ ਹਰਬੇ ਵਰਤੂਗਾ, ਉੱਥੇ ਨਿਆਂ ਦੀ ਆਸ ਰੱਖਣੀ ਮੂਰਖਤਾ ਹੀ।
ਹੂੰ
ਉਹਨਾਂ ਨੇ ਇੱਕ ਪਲਾਨ ਬਣਾਉਣੀ ਹੁੰਦੀ ਹੈ ਜਾਂ ਕਾਜ ਲੈ ਕੇ ਆਉਣਾ ਹੁੰਦਾ ਇੱਕ ਸਿਸਟਮ। ਉਹਨਾਂ ਦੀ ਇੱਕੋ ਇੱਕ ਇੱਛਾ ਹੁੰਦੀ ਕਿ ਅਸੀਂ ਜੇ ਪੰਜ ਕਰੋੜ ਲਾਇਆ, ਅਗਲੀਆਂ ਚੋਣਾਂ ਲਈ ਅਸੀਂ ਇਹ ਪੰਜ ਕਰੋੜ ਇਕੱਠਾ ਕਰਕੇ ਦਸ ਕਰੋੜ ਹੋਰ ਕਰਨਾ ਤਾਂ ਕਿ ਸਾਨੂੰ ਟਿਕਟ ਮਿਲੇ। ਉਹ ਕਦੀ ਮੁਲਕ ਦੀ ਤਕਦੀਰ ਨਹੀਂ ਬਦਲ ਉਹਨਾਂ ਦੀ।
ਹੂੰ
ਫਿਰ ਇੱਕ ਬਦਕਿਸਮਤੀ ਸਾਡੀ, ਜੇ ਇਸ ਸਟੇਟ ਵਿੱਚ, ਜੇ ਇਸ ਮੁਲਕ ਵਿੱਚ ਇੱਕ ਅਨਪੜ੍ਹ ਬੰਦਾ ਜਾਂ ਪੰਜ ਜਮਾਤਾਂ ਬੰਦਾ ਐਜੂਕੇਸ਼ਨ ਮੰਤਰੀ ਬਣੇਗਾ, ਮਿਨਿਸਟਰ ਬਣੇਗਾ, ਉੱਥੇ ਉੱਥੇ ਐਜੂਕੇਸ਼ਨ ਦਾ ਕੋਈ ਸੁਧਾਰ ਹੋ ਸਕਦਾ?
ਅੱਛਾ ਫਰਾਂਸ ਸਾਹਿਬ, ਤੁਸੀਂ ਇੱਥੇ ਦੇ ਵੀ ਹਾਲਾਤ ਦੇਖੇ ਨੇ, ਤੁਸੀਂ ਬਾਹਰਲੇ ਮੁਲਕਾਂ ਦੇ ਵੀ ਹਾਲਾਤ ਦੇਖੇ ਨੇ, ਇੱਥੇ ਦੇ ਹਾਲਾਤਾਂ ਨਾਲੋਂ ਉੱਥੇ ਦੇ ਹਾਲਾਤਾਂ ਦੇ ਵਿੱਚ ਕਿੰਨਾ ਕੁ ਫਰਕ ਹੈ? ਕਿਉਂਕਿ ਅਸੀਂ ਅਕਸਰ ਸਿਆਸਤਦਾਨਾਂ ਤੋਂ ਸੁਣਦੇ ਆਏ ਹਾਂ, ਕੋਈ ਕਹਿੰਦਾ ਰਿਹਾ ਅਸੀਂ ਕੈਲੀਫੋਰਨੀਆ ਬਣਾ ਦੇਣਾ ਪੰਜਾਬ, ਕੋਈ ਕਹਿੰਦਾ ਰਿਹਾ ਕਿ ਪੰਜਾਬ ਦੇ ਨੌਜਵਾਨ ਸਾਰੇ ਪੰਜਾਬ ਨੂੰ ਵਾਪਸ ਲਿਆਣੇ ਜਿੰਨੇ ਬਾਹਰਲੇ ਮੁਲਕਾਂ 'ਚ ਬੈਠੇ ਨੇ। ਕਿੰਨੀਆਂ ਕਿੰਨਾ ਦੋਨਾਂ ਦੇ ਵਿੱਚ ਜਿਹੜੇ ਨੇ ਫਰਕ ਨੇ, ਕਿੰਨਾ ਕਿੰਨਾ ਅਗਰ ਤੁਸੀਂ ਕ੍ਰਿਟੀਕਲੀ ਐਨਾਲਾਈਜ਼ ਕਰਦੇ ਹੋ, ਕਿੱਥੇ ਦੇਖਦੇ ਹੋ ਇਹਨਾਂ ਦੋਵਾਂ ਚੀਜ਼ਾਂ ਨੂੰ?
ਇਮਾਨਦਾਰੀ ਦਾ ਤੇ ਬੇਈਮਾਨ ਦਾ ਫਰਕ। ਇੱਕ ਉੱਥੇ ਜਿਹੜੇ ਬੰਦੇ ਨੇ ਇਮਾਨਦਾਰ ਨੇ ਤੇ ਕਰਪਟ ਨਹੀਂ ਗੇ। ਮੈਂ ਨਹੀਂ ਕਹਿੰਦਾ ਉੱਥੇ ਜ਼ੀਰੋ ਪਰਸੈਂਟ ਕਰਪਸ਼ਨ ਆ, ਜੇ ਉੱਥੇ ਦੋ ਪਰਸੈਂਟ ਕਰਪਸ਼ਨ ਆ ਤੇ ਇੱਥੇ ਅਠਾਨਵੇਂ ਪਰਸੈਂਟ ਕਰਪਸ਼ਨ ਆ।
ਅੱਛਾ।
ਫਰਕ ਆਇਆ, ਰੇਸ਼ੋ ਇਹ ਹੈ। ਉਹ ਉਹ ਲੋਕ ਜਦੋਂ ਉੱਥੇ ਇਲੈਕਸ਼ਨ ਹੁੰਦੀ, ਮੈਂ ਸ਼ੁਰੂ ਤੋਂ ਤਾਂ ਕਰਨਾ ਚਾਹੁੰਦਾ, ਸਾਡੇ ਕਸੂਰ ਲੋਕਾਂ ਦਾ ਵੀ ਹੈ। ਜੇ ਲੋਕ ਪੈਸੇ ਪਿੰਡ ਤੇ ਲੈ ਕੇ, ਮੰਨ ਲਓ ਮੈਂ ਸਪੋਜ਼ ਕਰੋ ਇੱਕ ਪਿੰਡ ਨੂੰ ਇੱਕ ਐਮ ਐਲ ਏ ਜਾਂ ਐਮ ਪੀ ਪੰਜ ਲੱਖ ਰੁਪਈਆ ਦਿੰਦਾ ਵੀ ਤੁਸੀਂ ਵੋਟ ਮੈਨੂੰ ਪਾਉਣੀ ਹੈ, ਉਹ ਵੋਟਾਂ ਪਾਉਂਦੇ ਨੇ, ਪੰਜ ਲੱਖ ਰੁਪਈਆ ਉਹ ਆਪਣੇ ਜੋ ਖਰਚ ਪਾਣੀ ਕਰ ਕਰਦੇ ਨੇ, ਤਰੀਕੇਕਾਰ ਤੁਹਾਨੂੰ ਪਤਾ ਵੀ ਨਸ਼ੇ ਵੀ ਵੰਡਦੇ ਨੇ, ਫੀਮ ਵੀ, ਭੁੱਕੀ ਵੀ, ਸ਼ਰਾਬ ਵੀ ਵੰਡਦੇ ਨੇ। ਜਦੋਂ ਕੋਈ ਗਲਤ ਕੰਮ ਹੋਊਗਾ, ਉਸ ਐਮ ਐਲ ਏ ਕੋਲ ਜਾਣਗੇ, ਉਹਨਾਂ ਕੋਲ ਅਧਿਕਾਰ ਹੀ ਨਹੀਂ ਰਹਿੰਦਾ ਪੁੱਛਣ ਦਾ ਵੀ ਇਹ ਐਮ ਐਲ ਏ ਸਾਹਿਬ ਤੁਸੀਂ ਕੰਮ ਕਿਉਂ ਨਹੀਂ ਕਰਦੇ ਸਹੀ। ਉਹਨੇ ਕਹਿਣਾ ਚੁੱਪ ਕਰਕੇ ਬਹਿ ਜਾਓ, ਤੁਹਾਨੂੰ ਮੈਂ ਪੰਜ ਲੱਖ ਰੁਪਈਆ ਦਿੱਤਾ, ਵੋਟਾਂ ਉੱਦਾਂ ਨਹੀਂ ਪਾਈਆਂ। ਸਮਝੇ ਜੀ? ਸਾਡੀ ਬੇਸ ਜਿਹੜਾ, ਫਿਰ ਜਿਹੜਾ ਬੰਦਾ ਪੈਸੇ ਕਰੂਗਾ, ਕਮਾਊ ਲਾਊਗਾ, ਉਹ ਕਮਾਊਗਾ ਵੀ। ਇਹ ਸਿੰਪਲ ਗੱਲ ਆ, ਇਹ ਕਾਰੋਬਾਰ ਆ। ਉਹਦੇ 'ਚ ਦੇਖਿਆ ਜਾਂਦਾ ਤਾਂ ਇਹ ਕਾਰਨ ਆ ਕਿ ਜਿਹੜੀ ਲੈਂਗੁਏਜ, ਸਾਡੀ ਭਾਸ਼ਾ ਵਾ, ਪੰਜਾਬ ਦਾ ਜਿਹੜੀ ਕਲ ਸੱਭਿਅਤਾ, ਜਿਹੜੇ ਸਾਡੇ ਪੁਰਾਣੇ ਗ੍ਰੰਥ ਨੇ, ਪੁਰਾਣੀ ਹਿਸਟਰੀ, ਅੱਜ ਬੰਗਾਲ ਵਿੱਚ ਬਾਕੀਆਂ ਸਟੇਟਾਂ ਦੇ ਵਿੱਚ ਉਹਨਾਂ ਨੇ ਪਾਸ ਕਰ ਦਿੱਤਾ ਵੀ ਇਹ ਭਾਵੇਂ ਸਾਇੰਸ ਆ, ਮੈਡੀਕਲ ਆ, ਇੰਜੀਨੀਅਰ ਕੋਈ ਵੀ ਆ, ਉਸ ਭਾਸ਼ਾ 'ਚ ਹੋਣੀ ਚਾਹੀਦੀ।
ਹੂੰ
ਉਸ ਭਾਸ਼ਾ 'ਚ ਹੋਊਗੀ, ਉਹ ਸੌਖਾ ਹੋਊਗਾ ਬੱਚਿਆਂ ਨੇ। ਅੱਜ ਪੰਜਾਬ ਦੇ ਇਹ ਹਾਲ ਆ, ਇਹ ਸਾਡੇ ਸਿਆਸੀ ਬੰਦਿਆਂ ਨੇ ਕੀਤੇ ਕਿ ਉਹਨਾਂ ਨੇ ਇੱਕ ਸੇਧ ਦੇਣੀ ਹੁੰਦੀ ਹੈ ਲੋਕਾਂ ਨੂੰ। ਉਹਨਾਂ ਨੇ ਕੀਤਾ ਕਿ ਅੱਜ ਦਸ ਜਮਾਤਾਂ ਤੁਸੀਂ ਪੜ੍ਹਿਆ, ਬੱਚਾ ਲੈ ਲਓ ਨਾ, ਹਿੰਦੀ ਪੜ੍ਹਦਾ ਵਾ, ਪੰਜਾਬੀ ਪੜ੍ਹਦਾ, ਅੰਗਰੇਜ਼ੀ ਪੜ੍ਹਦਾ, ਸ਼ਾਇਦ ਹੋਰ ਵੀ ਕੁਛ ਪੜ੍ਹਦਾ ਹੋਵੇ। ਉਹ ਦਸ ਜਮਾਤਾਂ ਪਾਸ ਕਿਸੇ ਵੀ ਭਾਸ਼ਾ ਚਿੱਠੀ ਨਹੀਂ ਲਿਖ ਸਕਦਾ, ਉਹਨੇ ਅਗਲੀ ਪੜ੍ਹਾਈ ਕਰਨੀ। ਫਿਰ ਕੰਪੀਟੀਸ਼ਨ ਇੰਨਾ ਕਰ ਦਿੱਤਾ ਪੜ੍ਹਾਈ ਦਾ। ਹੈਲਥ ਸਾਡਾ ਹਾਲਾਤ ਮਾੜੀ, ਆਪਾਂ ਦੇਖ ਲਓ। ਮੈਂ ਇੱਕ ਪੁੱਛਣਾ ਚਾਹੁੰਦਾ ਸਵਾਲ, ਤੁਸੀਂ ਕਿਸੇ ਵੀ ਐਮ ਐਲ ਏ ਨੂੰ ਕਰ ਲਵੇ, ਪਿੰਡ ਵਾਲੇ ਕਰ ਲੈਣ, ਸਿੰਪਲ ਸਵਾਲ, ਔਖਾ ਨਹੀਂ, ਵੀ ਐਮ ਐਲ ਏ ਸਾਹਿਬ ਜੀ, ਤੁਸੀਂ ਜਦੋਂ ਵੋਟਾਂ ਲੈਣ ਆਓਗੇ, ਕੀ ਤੁਸੀਂ ਤੁਹਾਡਾ ਆਪਣਾ ਜਿਹੜਾ ਸਰਕਾਰੀ ਸਕੂਲ ਕਿੱਦਾਂ ਚੱਲ ਰਿਹਾ ਜੀ?
ਜੀ।
ਉਹਨਾਂ ਕਹਿਣਾ ਬਹੁਤ ਅਪਡੇਟ ਹੈ, ਬਹੁਤ ਵਧੀਆ, ਬੜਾ ਸੋਹਣਾ ਸਕੂਲ ਚੱਲ ਰਿਹਾ ਜੀ, ਬੜੇ ਟੀਚਰ। ਕਹਿਣਾ ਜੀ ਤੁਹਾਡਾ ਕੋਈ ਬੱਚਾ ਸਰਕਾਰੀ ਸਕੂਲ 'ਚ ਪੜ੍ਹਦਾ? ਉਹਨਾਂ ਕਹਿਣਾ ਨਹੀਂ। ਤੁਹਾਡੇ ਰਿਸ਼ਤੇਦਾਰ ਦਾ ਪੜ੍ਹਦਾ? ਕਹਿਣਾ ਨਹੀਂ। ਅੱਛਾ ਜੀ, ਸਰਕਾਰੀ ਹਸਪਤਾਲ ਕਿਵੇਂ? ਦੋ ਹੀ ਚੀਜ਼ਾਂ ਚਾਹੀਦੀਆਂ ਮਨੁੱਖ ਨੂੰ, ਐਜੂਕੇਸ਼ਨ ਪਹਿਲਾਂ ਚਾਹੀਦੀ, ਫਿਰ ਹੈਲਥ ਚਾਹੀਦੀ ਆ, ਉਸ ਤੋਂ ਬਾਅਦ ਅਗਲਾ ਸਟੈਪ ਆ ਬੱਚਿਆਂ ਲਈ। ਉਦੋਂ ਪੁੱਛੋ ਵੀ ਸਰਕਾਰੀ, ਉਹਨੇ ਕਹਿਣਾ ਬਹੁਤ ਅਪਡੇਟ ਜੀ, ਅਸੀਂ ਕੰਪਿਊਟਰ ਲਾਤੇ ਜੀ, ਅਸੀਂ ਮਸ਼ੀਨਾਂ ਲਾਤੀਆਂ ਜੀ, ਬੜੇ ਡਾਕਟਰ ਨੇ। ਉਹਨੂੰ ਪੁੱਛੋ ਵੀ ਤੁਸੀਂ ਕਦੀ ਸਰਕਾਰੀ ਹਸਪਤਾਲ ਤੋਂ ਇਲਾਜ ਕਰਾਇਆ? ਉਹਨੇ ਕਹਿਣਾ ਨਹੀਂ। ਤੁਹਾਡੇ ਕਿਸੇ ਰਿਸ਼ਤੇਦਾਰ ਨੇ ਕਰਾਇਆ? ਕਹਿਣਾ ਨਹੀਂ। ਕਹਿਣਾ get out from my door, ਤੁਸੀਂ ਮੇਰੇ ਕੋਲ ਵੋਟ ਲੈਣ ਦੇ ਅਧਿਕਾਰ, ਤੁਹਾਡੇ ਕੋਲ ਅਧਿਕਾਰ ਹੀ ਕੋਈ ਨਹੀਂ।
ਹੂੰ
ਜਿਹੜੀਆਂ ਦੋ ਮੁੱਢਲੀਆਂ ਸਹੂਲਤਾਂ ਨਹੀਂ ਦੋਹੇ, ਤੁਹਾਡੇ ਬੱਚੇ ਪੜ੍ਹਨ ਸਾਡੇ ਟੈਕਸ ਦੇ ਉੱਤੇ ਵਿਦੇਸ਼ ਵਿੱਚ, ਤੁਹਾਡੇ ਬੱਚੇ ਪੜ੍ਹਨ, ਤੁਹਾਡੇ ਤੁਸੀਂ ਇਲਾਜ ਵਿਦੇਸ਼ ਵਿੱਚ ਮਹਿੰਗੇ ਹਸਪਤਾਲਾਂ ਤੋਂ ਕਰਾਓ ਸਾਡੇ ਟੈਕਸ ਨਾਲ।
ਜੀ।
ਹੁਣ ਕਈ ਬੰਦੇ ਕਹਿੰਦੇ ਵੀ ਟੈਕਸ, ਅਸੀਂ ਕਿਹੜਾ ਟੈਕਸ ਦਿੰਦੇ ਆ, ਜਿਹੜੀ ਸਾਡੀ ਤਾਂ ਆਮਦਨ ਨਹੀਂ।
ਹੂੰ
ਉਹ ਬੰਦਾ ਉੱਠਦਾ, ਚਾਹੇ ਉਹ ਕੋਲਗੇਟ ਕਰਦਾ, ਟੁੱਥਪੇਸਟ ਵਰਤਦਾ, ਬੁਰਸ਼ ਵਰਤਦਾ, ਡੱਬੀ ਮਾਚਿਸ ਵਰਤਦਾ, ਕੋਈ ਵੀ ਚੀਜ਼ ਵਰਤਦਾ, ਉਹ ਨਹੀਂ।
ਬਿਲਕੁਲ, ਇਹੀ ਇਹੀ ਲੋਕ ਗਲਤੀ ਕਰ ਜਾਂਦੇ ਨੇ ਆਪਣੇ ਕਿ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਦਿਨ ਦੇ ਵਿੱਚ ਜਿੱਥੋਂ ਸ਼ੁਰੂ ਅੱਖ ਖੋਲਦੇ ਹਾਂ, ਅੱਖ ਬੰਦ ਕਰਦੇ ਹਾਂ ਤੱਕ ਟੈਕਸੀ ਭਰ ਰਹੇ ਹੁੰਨੇ ਆ ਪੂਰਾ।
ਇੱਕ ਮੈਂ ਹੋਰ ਦੱਸਣਾ, ਉੱਥੋਂ ਟੈਕਸ ਦਿੰਦੇ। ਜਿਹੜਾ ਕਿਸਾਨ ਆ ਜੀ, ਕਿਸਾਨ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਕਣਕ ਤੇ ਝੋਨਾ ਇਹ ਜਿਹੜੀ ਫਸਲ ਵਾ, ਇਹ ਪੰਜ ਹਜ਼ਾਰ ਰੁਪਇਆ ਜਿਹੜਾ ਹਰ ਕਿਸਾਨ ਦਾ ਟੈਕਸ ਜਾਂਦਾ। ਤੁਸੀਂ ਜੇ ਹਜ਼ਾਰ ਏਕੜ ਵਾ ਇੱਕ ਪਿੰਡ ਦੀ ਜ਼ਮੀਨ, ਉਹਦੀ ਕੈਲਕੂਲੇਸ਼ਨ ਕਰ ਲਓ ਵੀ ਪੰਜ ਹਜ਼ਾਰ ਨੂੰ ਕਿੰਨਾ ਰੁਪਈਆ, ਤੇ ਪਿੰਡ ਦੇ ਵਿੱਚ ਉਹ ਪੰਜ ਹਜ਼ਾਰ ਪੰਜ ਲੱਖ ਰੁਪਈਆ ਟਾਈਲਾਂ ਟੂਲਾਂ ਤੇ ਗਾਲੀਆਂ ਨਾਲੀਆਂ ਦੇ ਲਾਦੇ, ਉਦੋਂ ਬਾਅਦ ਨਿਕਲੇ ਨਹੀਂ, ਖੇਤਰ ਚੋਂ ਨਹੀਂ ਨਿਕਲੇ। ਜਿਹੜੇ ਲੋਕ ਨੇ, ਲੋਕ ਬੜੇ ਖੁਸ਼ ਹੋ ਜਾਂਦੇ ਨੇ। ਉਹਦਾ ਕਾਰਨ ਕੀ ਹੈ ਕਿ ਲੋਕਾਂ ਨੂੰ ਚੇਤਨਤਾ ਹੀ, ਲੋਕਾਂ ਨੂੰ, ਲੋਕ ਇਹ ਗੱਲ ਹੀ ਨਹੀਂ, ਸਵਾਲ ਹੀ ਨਹੀਂ ਕਰਦੇ ਕਿ ਤੁਸੀਂ ਇਹ ਇਹ ਕੰਡੀਸ਼ਨ ਚਾਹੀਦੀ ਹੈ। ਜਿੰਨੇ ਵੀ ਸਰਕਾਰੀ EMPLOYEE ਨੇ, ਡੀਸੀ ਆ, ਤਹਿਸੀਲਦਾਰ ਜਾਂ ਡਾਕਖਾਨਾ ਜਾਂ ਕੋਈ ਵੀ ਕੋਈ ਵੀ ਨੇ, ਉਹਨਾਂ ਦੇ ਕੰਡੀਸ਼ਨ ਚਾਹੀਦੀ ਵੀ ਤੂੰ ਤੇਰਾ ਤੇ ਤੂੰ ਜਿਹੜਾ ਬੰਦਾ ਵਾ, ਤੈਨੂੰ ਨੌਕਰੀ ਤਾਂ ਮਿਲਣੀ, ਤੂੰ ਸਰਕਾਰੀ ਸਕੂਲ 'ਚ ਪੜ੍ਹਿਆ ਹੋਣਾ ਚਾਹੀਦਾ। ਜਦੋਂ ਸਰਕਾਰੀ ਉਹ ਬਣ ਗਿਆ, ਉੱਥੇ ਕੰਡੀਸ਼ਨ ਚਾਹੀਦੀ ਤੇ ਸਰਕਾਰੀ ਸਕੂਲ ਦੇ ਵਿੱਚ ਤੇਰੇ ਬੱਚੇ ਪੜ੍ਹਨੇ ਚਾਹੀਦੇ, ਸਰਕਾਰੀ ਹਸਪਤਾਲ ਤੇਰਾ ਇਲਾਜ ਹੋਣਾ ਚਾਹੀਦਾ। ਦੇਖੋ ਸਰਕਾਰੀ ਤੇ ਕੋਈ ਵੀ ਐਮ ਐਲ ਏ, ਕੋਈ ਵੀ ਚੇਅਰਮੈਨ, ਕੋਈ ਵੀ ਸਰਪੰਚ ਬਣਦਾ, ਉੱਤੇ ਕੰਡੀਸ਼ਨ ਚਾਹੀਦੀ।
ਜਿੱਦਣ ਇਹ ਹੋ ਗਈ, ਸਰਕਾਰੀ ਹਸਪਤਾਲ ਵੀ ਵਧੀਆ ਹੋਣਗੇ, ਸਰਕਾਰੀ ਸਕੂਲ ਵੀ ਵਧੀਆ।
ਅੱਛਾ ਫਰਾਂਸ ਸਾਹਿਬ, ਇੱਥੇ ਨਾ ਮੈਂ ਆਪਾਂ ਇੱਕ ਪੰਜਾਬ ਦੀ ਗੱਲ ਤਾਂ ਕਰ ਰਹੇ, ਤੁਸੀਂ ਹੁਣੇ ਨਿਆਂਪਾਲਿਕਾ ਦੇ ਵਿੱਚ ਗੱਲ ਕੀਤੀ ਸੀ ਕਿ ਨਿਆਂਪਾਲਿਕਾ ਦੇ ਵਿੱਚ ਕਿਸ ਕਿਸ ਤਰੀਕੇ ਦੇ ਨਾਲ ਚੀਜ਼ਾਂ ਹੁੰਦੀਆਂ ਨੇ। ਨਿਆਂਪਾਲਿਕਾ ਦੀ ਗੱਲ ਕਰੀਏ ਤੇ ਇੱਕ ਤੁਸੀਂ ਕੌਮੀ ਇਨਸਾਫ ਮੋਰਚਾ ਲਗਾਇਆ ਹੋਇਆ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਇਆ ਹੋਇਆ। ਵੱਖ-ਵੱਖ ਸਮੇਂ ਤੇ ਵੱਖ-ਵੱਖ ਸਰਕਾਰਾਂ ਆ ਕੇ ਤੁਹਾਨੂੰ ਇਹ ਕਹਿੰਦੀਆਂ ਰਹੀਆਂ ਨੇ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਅਸੀਂ ਤੁਹਾਡੇ ਨਾਲ ਚੱਲਾਂਗੇ। ਆਖਰ ਪੰਥ ਦੀ ਰਾਖਾ ਕਿਹੜੀ ਸਿਆਸੀ ਪਾਰਟੀ ਹੈ? ਕਿਉਂਕਿ ਰੌਲੇ ਬਹੁਤ ਨੇ, ਬਹੁਤ ਗੱਲਾਂ ਹੋ ਜਾਂਦੀਆਂ ਨੇ ਕਿ ਅਸੀਂ ਪੰਥ ਦੇ ਰਾਖੇ ਹਾਂ। ਕਿਹੜੀ ਸਰਕਾਰ ਪੰਥ ਦੀ ਰਾਖਾ?
ਪੰਥ ਦੀ ਰਾਖੀ ਕੋਈ ਨਹੀਂ ਕਰਨੀ ਜੀ, ਪੰਥ ਨੂੰ ਆਪ ਹੀ ਕਰਨੀ ਪੈਣੀ। ਇਹ ਪੰਥ ਸਮਝ ਲਓ, ਕੋਈ ਸਰਕਾਰ ਨਹੀਂ ਕਰੂਗੀ। ਉਹ ਜਿਹੜੇ ਪੰਥ ਦੇ ਰਾਖੇ ਤੁਸੀਂ ਸਮਝਦੇ ਹੋ ਜਾਂ ਲੋਕ ਸਮਝਦੇ ਨੇ, ਉਹ ਉਦੋਂ ਪੰਥ ਦੇ ਰਾਖੇ ਬਣਦੇ ਜਦੋਂ ਸਿਆਸਤ ਤੋਂ ਉੱਠ ਉਖੜ ਜਾਂਦੇ। ਜਦੋਂ ਉਹ ਮੌਜੂਦਾ ਸਿਆ ਹੁੰਦੇ ਆ, ਰਾਜ ਭਾਗ ਦਾ ਆਨੰਦ ਮਾਣ ਰਹੇ ਹੁੰਦੇ, ਉਦੋਂ ਕੋਈ ਪੰਥ ਦੇ ਰਾਖੇ ਨਹੀਂ। ਜਦੋਂ ਲੱਥ ਜਾਂਦੇ ਆ, ਉਹਨਾਂ ਨੇ ਵੋਟਾਂ ਲੈਣੀਆਂ, ਲੋਕਾਂ ਨੂੰ ਗੁੰਮਰਾਹ ਕਰਨਾ, ਫਿਰ ਸੜਕਾਂ ਤੇ ਨਿਕਲਦੇ ਨੇ, ਪ੍ਰੋਟੈਸਟ ਕਰਦੇ ਨੇ, ਪਖੰਡ ਕਰਦੇ ਨੇ। ਪਰ ਹੁਣ ਲੋਕਾਂ ਵਿੱਚ ਚੇਤਨਤਾ ਆ ਗਈ ਆ, ਲੋਕ ਹੁਣ ਸਮਝ ਚੁੱਕੇ ਨੇ, ਇਹਨਾਂ ਦਾ ਪਖੰਡ ਦਾ ਜਿਹੜਾ ਪਰਦਾ ਫਾਸ਼ ਹੋ ਜਾਣਾ।
ਹੂੰ
ਜਿਹੜੇ ਇਹ ਬੰਦੇ ਨੇ ਐਗਰੀਕਲਚਰ ਨਾਲ ਸੰਬੰਧਿਤ ਬੰਦੇ ਨੇ, ਤਕਰੀਬਨ ਤਕਰੀਬਨ ਜਿੰਨੇ ਸਾਡੇ ਸੀਐਮ ਬਣੇ ਨੇ, ਇਹਨਾਂ ਨੂੰ ਪਤਾ।
ਜੀ।
ਇਹਨਾਂ ਨੂੰ ਪੁੱਛੋ ਵੀ ਕਿੰਨਾ ਕੁ ਤੁਸੀਂ ਪੰਜਾਬ ਦੇ ਵਿੱਚ ਇੰਡਸਟਰੀ ਲੈ ਕੇ ਆਏ ਆ, ਸਮਾਲ ਸਕੇਲ ਇੰਡਸਟਰੀ, ਜਿਹੜੀ ਸਮਾਲ ਐਗਰੀਕਲਚਰ ਨਾਲ, ਖੇਤੀ ਨਾਲ ਸੰਬੰਧਿਤ ਸਨਅਤ ਆ, ਕਿੰਨੇ ਕੁ ਟਰੈਕਟਰ ਨੇ, ਕਿੰਨੀਆਂ ਕੁ ਬੀਜਾਂ ਦੀਆਂ ਫੈਕਟਰੀਆਂ ਨੇ ਜੀ ਜਿੱਥੇ ਬੀਜ ਤਿਆਰ ਹੁੰਦੇ ਨੇ, ਕਿੰਨਾ ਕੁ ਖਾਦਾਂ ਦੀਆਂ ਫੈਕਟਰੀਆਂ ਨੇ, ਕੀ ਕੀ ਆ ਇਹ ਦੱਸਣ। ਕਿਉਂਕਿ ਜਿਹੜੀ ਹੈਗੀ ਆ ਪੰਜਾਬ ਦੀ ਇਕੋਨਮੀ, ਆਰਥਿਕਤਾ, ਮੈਂ ਸਾਰੀਆਂ ਕਮਿਊਨਿਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ, ਚਾਹੇ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਜੈਨੀ ਆ, ਬੋਧੀ ਆ, ਈਸਾਈ ਆ, ਸਿੱਖ, ਕੋਈ ਨਹੀਂ ਭਾਈਚਾਰੇ। ਜੇ ਐਗਰੀਕਲਚਰ ਖੇਤੀ ਬਰਬਾਦ ਹੁੰਦੀ ਆ, ਤੁਸੀਂ ਇਸ ਦੁਨੀਆ ਤੇ ਰਹਿ ਨਹੀਂ ਸਕਦੇ ਪੰਜਾਬ ਤੇ। ਜੇ ਸਾਡਾ ਪਟਵਾਰੀ ਬਾਅਦ ਪਾਣੀ ਬਰਬਾਦ ਹੋ ਗਿਆ, ਤੁਸੀਂ ਕਿਤੇ ਜਾ ਕੇ ਉੱਥੇ ਮੰਗਲ ਗ੍ਰਹਿ ਤੋਂ ਪਾਣੀ ਲੈ ਕੇ ਆਉਣਾ? ਤੁਸੀਂ ਉਹਦੇ ਲਈ ਲੜਾਈ ਕਿਉਂ ਨਹੀਂ ਲੜਦੇ? ਲੜਾਈ ਇੱਕ ਸਿੰਪਲ ਆ ਜੀ, ਸਿੱਧੀ ਜੀ, ਪੰਜਾਬ ਦੇ ਪਾਣੀਆਂ ਦੀ, ਜਿੱਥੋਂ ਸ਼ੁਰੂ ਹੋ ਜਾਂਦੀ। ਜੇ ਇਸ ਸਟੇਟ ਦੀ ਧਰਤੀ ਬਿਮਾਰ ਆ, ਜੇ ਇਸ ਸਟੇਟ ਦੀ ਧਰਤੀ ਨਸ਼ੇੜੀ ਆ, ਜਿਹਦਾ ਪਾਣੀ ਬਰਬਾਦ ਆ, ਜਿਹਦੀ ਹਵਾ ਪ੍ਰਦੂਸ਼ਿਤ ਹੋਈ, ਜਿਹੜਾ ਸਮਾਜ ਜਾਤਾਂ ਪਾਤਾਂ 'ਚ ਵੰਡਿਆ, ਉਹਦੀ ਤਕਦੀਰ ਕੌਣ ਬਦਲੂ? ਉਹ ਇਹ ਗੱਲ ਕਰਨ ਵੀ ਹਰ ਮਨੁੱਖ ਐਲਾਨ ਕਰੇ, ਸੀਐਮ ਵੀ ਐਲਾਨ ਕਰੇ, ਹਰ ਖੇਤ ਨੂੰ, ਹਰ ਟੂਟੀ ਨੂੰ ਸਾਡਾ ਨਹਿਰੀ ਪਾਣੀ ਜਾਣੀ ਚਾਹੀਦਾ, ਅਸੀਂ ਧਰਤੀ ਚੋਂ ਕਿਉਂ ਕੱਢੀਏ?
ਨਹੀਂ, ਅਕਾਲੀ ਅਕਾਲੀ ਦਲ ਸਿੱਧੇ ਤੌਰ ਤੇ ਕਹਿੰਦਾ ਹੈ, ਕਹਿੰਦਾ ਕਿ ਅਸੀਂ ਪੰਥਕ ਪਾਰਟੀ ਹਾਂ, ਪੰਥ ਨੂੰ ਸਾਂਭਣ ਵਾਲੇ ਅਸੀਂ ਹਾਂ, ਪੰਥ ਨੂੰ ਲੈ ਕੇ ਚੱਲਣ ਵਾਲੇ ਅਸੀਂ ਹਾਂ, ਪੰਥ ਨੂੰ ਹਰ ਪਾਸਿਓਂ ਅਸੀਂ ਪ੍ਰੋਟੈਕਟ ਕਰ ਰਹੇ ਹਾਂ।
ਉਹ ਤਾਂ ਬਰਬਾਦ ਕਰ ਲਿਆ।
ਕੀ ਅਕਾਲੀ ਦਲ ਤੁਹਾਨੂੰ ਪੰਥਕ ਪਾਰਟੀ ਨਹੀਂ ਨਜ਼ਰ ਆਉਂਦੀ? ਪੰਥ ਦੇ ਲਈ ਖੜਦੀ ਨਜ਼ਰ ਨਹੀਂ ਆਉਂਦੀ?
ਉਹਨਾਂ ਨੂੰ ਪੁੱਛੋ ਵੀ ਪੰਥ ਕਰਾਹੇ ਕਿਉਂ ਪਿਆ, ਪੰਥ ਬਰਬਾਦ ਕਿੱਦਾਂ ਹੋਇਆ?
ਹੂੰ
ਜੇ ਪੰਥ ਨੂੰ ਬਚਾਉਣਾ ਹੀ ਬਚਾਇਆ ਇਹਨੇ ਨੇ, ਪੰਜ ਵਾਰੀ ਸੀਐਮ ਬਣੇ ਨੇ ਤੇ ਬਰਬਾਦ ਕਿਹਨੇ ਕੀਤਾ? ਕੋਈ ਦੱਸੋ ਵੀ ਅੱਜ ਢਾਈ ਸੌ ਫੈਰ ਬੱਚਾ ਬਾਹਰ ਜਾ ਰਿਹਾ, ਇਹਨਾਂ ਨੇ ਉਸ ਰੋਕਥਾਮ ਲਈ ਕੀ ਕੀਤਾ? ਇਹਨਾਂ ਦੇ ਸਮੇਂ ਤੋਂ ਜਾ ਰਿਹਾ।
ਹੂੰ
ਗੈਂਗਵਾਰ ਉੱਥੋਂ ਸ਼ੁਰੂ ਹੋਈ ਹੈ। ਇਹ ਬੱਚੇ, ਨੌਜਵਾਨ ਬੱਚਿਆਂ ਨੂੰ ਪਹਿਲਾਂ ਇਹਨਾਂ ਨੇ ਵੋਟਾਂ ਦੇ ਵਿੱਚ ਵਰਤਿਆ, ਉਹਨਾਂ ਨੂੰ ਨਸ਼ੇ ਦਿੱਤੇ। ਜਦੋਂ ਦਸ ਪੰਦਰਾਂ ਦਿਨ, ਵੀਹ ਦਿਨ ਬੱਚਾ ਨੌਜਵਾਨ ਨਸ਼ਾ ਕਰਦਾ, ਉਹਨੂੰ ਫਿਰ ਨਸ਼ੇ ਦੀ ਉਹਨੂੰ ਪੈਸਾ ਨਹੀਂ ਮਿਲਦਾ, ਉਦੋਂ ਤੇ ਦੇ ਦਿੰਦੇ ਵੋਟਾਂ। ਇੱਕ ਇਹ ਮੰਨਣ ਸਾਡੇ ਕੋਲ ਸਾਹਮਣੇ ਆਣ ਕੇ ਕੌਣ ਕਿ ਨਹੀਂ ਵੰਡਿਆ, ਅਸੀਂ ਪ੍ਰੂਫ ਦਾਂਗੇ। ਆਹ ਗੈਂਗਸਟਰ ਗੈਂਗਸਟਰ ਨੇ ਜਿਹੜੇ ਕਹਿੰਦੇ ਨੇ ਸਾਨੂੰ ਇਹ ਇਸ ਪਾਰਟੀ ਨੇ, ਇਹ ਨਹੀਂ ਮੈਂ ਕਹਿੰਦਾ ਇਕੱਲੀ ਪਾਰਟੀ ਹੈ, ਸਾਰੀਆਂ ਪਾਰਟੀਆਂ ਕਰਦੀਆਂ, ਕੋਈ ਘੱਟ ਕਰਦੀ ਕੋਈ ਜ਼ਿਆਦਾ ਕਰਦੀ।
ਹੂੰ
ਇਹਨਾਂ ਨੇ ਉਹ ਉਹ ਵੰਡੇ ਨਸ਼ੇ ਵੰਡਦੇ ਨੇ। ਜਦੋਂ ਬੱਚਾ ਨਸ਼ਾ ਤੇ ਕਰਨ ਲੱਗ ਜਾਂਦਾ, ਆਦੀ ਹੋ ਜਾਂਦਾ, ਉਹਨੂੰ ਨਸ਼ਾ ਮਿਲਦਾ ਨਹੀਂ, ਉਹ ਫਿਰ ਘਰੋਂ ਲੈਂਦਾ, ਘਰੋਂ ਚੋਰੀ ਕਰਦਾ, ਘਰੋਂ ਵੀ ਉਹਦੇ ਰਸਤੇ ਬੰਦ ਹੁੰਦੇ, ਫਿਰ ਬਾਹਰ ਚੈਨੀ ਚੋਰੀ ਕਰਨ ਲੱਗ ਪੈਂਦਾ, ਕੋਈ ਕੋਈ ਗੱਡੀ ਚੋਰੀ ਕਰ ਲੈਂਦਾ, ਕੋਈ ਫਿਰ ਨਸ਼ਾ ਕੋਈ ਵੇਚਣ ਲੱਗ ਪੈਂਦਾ। ਉਦੋਂ ਬਾਅਦ ਫਿਰ ਉਹ ਲੜਾਈ ਝਗੜੇ ਹੁੰਦੇ ਨੇ, ਗੈਂਗਵਾਰਾਂ ਸ਼ੁਰੂ ਹੁੰਦੀਆਂ, ਨਸ਼ਾ ਹੁੰਦਾ। ਇਹਨੂੰ ਪੁੱਛੋ ਵੀ ਇਹਨਾਂ ਨੇ ਉਹਦੇ 'ਚ ਕੀ ਰੋਕਥਾਮ, ਇਹਨਾਂ ਨੇ ਸ਼ੁਰੂਆਤ ਕੀਤਾ, ਇਹ ਪ੍ਰੂਫ ਨੇ।
ਹੂੰ
ਜਾਂ ਕੋਈ ਵੀ ਚੀਜ਼ ਜਿੰਨੀ ਵੀ ਸਮਗਲ ਹੋਦੀ, ਜਿੰਨੀ ਕਰਪਸ਼ਨ ਹੋ ਗਈ ਬੰਦ ਹੋਈ, ਨਾ ਹੁਣ ਸਰਕਾਰ ਕੋਲ ਬੰਦ ਹੋਈ ਨਾ ਹੋਣੀ ਆ, ਕਿਉਂਕਿ ਜਿੰਨਾ ਚਿਰ ਲੋਕਾਂ ਵਿੱਚ ਚੇਤਨਤਾ ਨਹੀਂ ਹੁੰਦੀ ਓਨਾ ਚਿਰ ਨਹੀਂ। ਅੱਜ ਕਿਹੜਾ ਕੰਮ ਆ ਜਿਹੜਾ ਹੋ ਰਿਹਾ? ਜਾਂ ਪਹਿਲੀਆਂ ਸਰਕਾਰਾਂ, ਚਾਹੇ ਉਹ ਅਕਾਲੀ ਸਰਕਾਰ ਸੀ ਚਾਹੇ ਕਾਂਗਰਸ, ਉਹਨੂੰ ਦੱਸੇ ਕੀ ਕੀਤਾ ਪੰਜਾਬ ਦੀ, ਸਾਨੂੰ ਦੱਸਣ ਕੀ ਕੀਤਾ। ਪੰਜਾਬ ਤਾਂ ਬਰਬਾਦੀ ਦੇ ਕੰਢੇ ਤੇ, ਪੰਜਾਬ ਵਿੱਚ ਕੋ ਰਿਹਾ ਕੀ? ਸਾਡਾ ਕੋਈ ਇੱਥੇ ਬੱਚਾ ਰਹਿਣ ਨੂੰ ਤਿਆਰ ਆ? ਸਾਡਾ ਜਿਹੜੀ ਜਿੱਦਾਂ ਜੰਗਲ ਨੂੰ ਅੱਗ ਲੱਗੀ ਹੁੰਦੀ ਆ, ਹਰ ਬੰਦਾ ਉੱਥੇ ਦਾ ਜਾਨਵਰ ਸੋਚਦਾ ਭਾਜੋ, ਲੁੱਟੇ ਗਏ, ਮਾਰੇ ਗਏ, ਭੱਜ ਚੱਲੀਏ। ਹਰ ਮਨੁੱਖ ਦੀ ਇਹ ਖਾਹਿਸ਼ ਆ ਵੀ ਇੱਥੋਂ ਬਚੀਏ, ਇਹ ਸੜ ਚੱਲਿਆ, ਬਰਬਾਦ ਹੋ ਚੱਲਿਆ। ਕੀਤਾ ਕਿ ਨਹੀਂ?
ਅੱਛਾ ਫਰਾਂਸ ਸਾਹਿਬ, ਇੱਕ ਚੀਜ਼ ਹੋਰ ਹੈ, ਜਿਸ ਤਰੀਕੇ ਨਾਲ ਆਪਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਰਹੇ ਸੀਗੇ, ਕੁਝ ਦੇਰ ਪਹਿਲਾਂ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਉਹਨਾਂ ਨੇ ਰਾਜ ਸਭਾ ਦੇ ਵਿੱਚ ਵੀ ਇਹ ਮੁੱਦਾ ਚੱਕਿਆ, ਉਸ ਤੋਂ ਬਾਅਦ ਮੁੱਦਾ ਭਖਿਆ ਵੀ ਬਹੁਤ। ਤੁਹਾਨੂੰ ਲੱਗਦਾ ਕਿ ਸਹੀ ਢੰਗ ਦੇ ਨਾਲ, ਸਹੀ ਤਰੀਕੇ ਦੇ ਨਾਲ ਉਹ ਮੁੱਦਾ ਚੱਕਿਆ ਗਿਆ ਔਰ ਉਸੇ ਤਰੀਕੇ ਨਾਲ ਚੱਕਿਆ ਜਾਣਾ ਚਾਹੀਦਾ ਸੀ?
ਦੇਖੋ ਜੀ, ਜਿਹੜਾ ਵੀ ਬੰਦੀ ਸਿੰਘਾਂ ਦਾ ਮੁੱਦਾ ਚੱਕੂਗਾ ਜਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਜਾਂ ਨਿਆਂ ਦਾ ਜਾਂ ਪੰਜਾਬ ਨੂੰ ਰੰਗਲਾ ਬਣਾਉਣ ਦਾ, ਅਸੀਂ ਉਹਦਾ ਸਤਿਕਾਰ ਕਰਦੇ। ਪਰ ਹਰਸਿਮਰਤ ਕੌਰ ਬਾਦਲ ਨੂੰ ਪੁੱਛਣਾ ਚਾਹੀਦਾ ਕਿ ਇਹਦੇ ਸਹੁਰੇ ਨੇ, ਇਹਦੇ ਘਰ ਵਾਲੇ ਨੇ, ਐਮਪੀ ਸੀ, ਸਹੁਰਾ ਇਹਦਾ ਸੀਐਮ ਰਿਹਾ। ਉੱਥੇ ਜਦੋਂ ਡਾਕਟਰ ਮਨਮੋਹਨ ਸਿੰਘ ਹੋਣੀ ਜਾਂ ਉੱਥੇ ਕਹਿੰਦੇ ਸੀ ਵੀ ਬੰਦੀ ਸਿੰਘਾਂ ਬਾਰੇ ਜਦੋਂ ਚੱਲਦੀ ਸੀ ਗੱਲ, ਉਹ ਇਹ ਲਿਖ ਕੇ ਇਹ ਲਿਖ ਕੇ ਦਿੰਦੇ ਰਹੇ ਜੀ, ਇਹ ਜਿਹੜੇ ਅੱਤਵਾਦੀ ਨੇ, ਇਹ ਹਵਾਰੇ ਹੋਣੀ ਕਾਤਲ ਨੇ, ਇਹ ਛੁੱਟਣੇ ਨਹੀਂ ਚਾਹੀਦੇ, ਇਹ ਪੰਜਾਬ ਦੀਆਂ ਜੇਲ੍ਹਾਂ 'ਚ ਨਹੀਂ ਆਉਣੇ ਚਾਹੀਦੇ, ਸਾਡਾ ਲਾਅ ਐਂਡ ਆਰਡਰ ਨੂੰ ਖਤਰਾ। ਇਹ ਕਿਹੜੇ ਮੂੰਹ ਨਾਲ ਕਹਿ ਰਹੇ ਨੇ? ਮੈਨੂੰ ਤਾਂ ਹੈਰਾਨਗੀ ਵਾਲੀ ਗੱਲ ਆ, ਕਿਹੜੇ ਮੂੰਹ ਨਾਲ ਪਾਰਲੀਮੈਂਟ 'ਚ ਕਹਿ ਰਹੇ ਨੇ? ਅਮਿਤ ਸ਼ਾਹ ਜੀ ਜਿਹੜੇ ਇਹਨਾਂ ਨਾਲ ਨਾਰਾਜ਼ ਹੋਏ ਨੇ, ਜੋ ਮੇਰੀ ਸੋਚ ਆ, ਮੈਂ ਸੌ ਪਰਸੈਂਟ ਨਹੀਂ ਕਹਿ ਸਕਦਾ, ਜਿਹੜੀ ਉਹਨਾਂ ਦੀ ਦੇਖਣੀ ਸੀ ਜਿੰਨੀ ਮੈਂ ਵੀ, ਉਹਨੂੰ ਕਹਿਣਾ ਤੇ ਇਹ ਚਾਹੀਦਾ ਸੀਗਾ ਵੀ ਹਰਸਿਮਰਤ ਤੂੰ ਬਹਿ ਜਾ, ਤੇਰੇ ਪਰਿਵਾਰ ਨੇ ਤੇ ਰੋਕੇ ਨੇ ਬੰਦੀ ਸਿੰਘ, ਤੇਰੇ ਪਰਿਵਾਰ ਨੇ ਬੰਦੀ ਸਿੰਘ ਅੰਦਰ ਸਿੱਟੇ ਨੇ, ਤੂੰ ਕਿਹੜੇ ਮੂੰਹ ਨਾਲ ਕਹਿ ਰਹੀ ਆ? ਉਹ ਗੁੱਸੇ ਵਿੱਚ ਬਹੁਤ ਸੀਗਾ, ਕਿਉਂਕਿ ਇਹ ਜਦੋਂ ਬੋਲਦੀ ਤਾਂ ਉਹ ਬੋਲਣ ਨਹੀਂ ਦੇ ਸਿਆ, ਇਸ ਕਰਕੇ। ਪਰ ਜਿਹੜਾ ਵੀ ਮਨੁੱਖ ਇਹ ਬੰਦੀ ਸਿੰਘਾਂ ਦੀ ਰਾਏ ਜਾਂ ਇਹ ਸਾਡੇ ਹੱਕੀ ਮੰਗਾਂ ਦੀ ਗੱਲ ਕਰੂਗਾ, ਅਸੀਂ ਤਾਂ ਸਤਿਕਾਰ ਕਰਦੇ ਕਰਦੇ।
ਸਰ, ਆਖਰੀ ਸਵਾਲ ਇੱਕੋ ਹੀ ਆ, ਸਮੱਸਿਆਵਾਂ ਬਹੁਤ ਨੇ, ਬਹੁਤ ਸਾਰੀ ਅੜਚਨਾਂ ਨੇ, ਲੇਕਿਨ ਹੱਲ ਕੀ ਆ ਪੰਜਾਬ ਨੂੰ ਬਚਾਉਣ ਦੇ ਲਈ? ਪੰਜਾਬ ਦੇ ਲੋਕਾਂ ਨੂੰ ਕੀ ਕਰਨਾ ਚਾਹੀਦਾ ਹੈ?
ਪੰਜਾਬ ਦੇ ਲੋਕਾਂ ਨੂੰ ਪਹਿਲਾਂ ਤਾਂ ਨਿਖੇੜਨਾ ਪਊਗਾ ਵੀ ਜਿਹੜੇ ਦੂਰ ਦੇਸ਼ ਇਮਾਨਦਾਰ ਲੀਡਰ ਨੇ ਇਲਾਕੇ 'ਚ ਚੁਣਨੇ ਪੈਣਗੇ, ਉਹਦਾ ਉਹਦਾ ਤਰੀਕਾਕਾਰ। ਹੁਣ ਅਸੀਂ ਜਿਹੜਾ ਵੀ ਇਲਾਕੇ 'ਚੋਂ ਬੰਦਾ ਚੁਣਦੇ ਜੀ, ਉਹ ਬੇਹਾ ਬੰਦਾ ਹੁੰਦਾ। ਬੇਹਾ, ਬੇਹੇ ਤੋਂ ਭਾਵ ਆ ਭਾਵੇਂ ਅਕਾਲੀ ਦਲ ਹੈ, ਭਾਜਪਾ ਵਾ, ਕਾਂਗਰਸ ਹੈ, ਆਮ ਆਦਮੀ ਪਾਰਟੀ, ਕੋਈ ਪਾਰਟੀ ਹੈ, ਉਹ ਉੱਤੋਂ ਐਲਾਨ ਕਰਦੀ ਆ ਕਿ ਆਹ ਬੰਦੇ ਨੂੰ ਅਸੀਂ ਟਿਕਟ ਦੇ ਦਿੱਤੀ, ਤੁਸੀਂ ਵੋਟਾਂ ਪਾ ਦਿਓ।
ਜੀ।
ਉਹ ਪਾ ਦਿੰਦੇ ਨੇ। ਉਹਨਾਂ ਦਾ ਬੰਦਾ ਹੀ ਨਹੀਂ, ਉਹ ਉਹਨਾਂ ਦਾ ਨੁਮਾਇੰਦਾ ਹੀ ਨਹੀਂ। ਇਹ ਲੋਕ ਜੇ ਮੰਨ ਲਓ ਵੀ ਸੌ ਪਿੰਡ ਦੀ ਕੌਂਸਟੀਚੁਐਂਸੀ ਆ, ਵਿਧਾਨ ਹਲਕਾ ਹੈ ਨਾ ਜੀ, ਸੌ ਪਿੰਡ, ਉਹ ਪਿੰਡ ਵਾਲੇ ਪਿੰਡਾਂ ਵਾਲੇ ਇੱਕ ਪੰਜ ਪੰਜ ਬੰਦੇ ਲੈ ਕੇ ਪੰਜ ਸੌ ਬੰਦਾ ਬਣਦਾ ਜੀ। ਪੰਜ ਸੌ ਤੋਂ ਵੀਹ ਮੈਂਬਰੀ, ਇੱਕੀ ਮੈਂਬਰੀ ਕਮੇਟੀ ਬਣਾਉਣ, ਉਹ ਸਾਰੇ ਇਲਾਕੇ ਦੇ ਵਿੱਚ ਦੇਖਣ ਕਿਹੜਾ ਬੰਦਾ ਯੋਗ ਆ, ਉੱਤੇ ਇੱਕ ਇਲੈਕਸ਼ਨ ਤੇ ਪੈਸਾ ਖਰਚ ਨਾ ਹੋਵੇ। ਉਹ ਜਿਹਨੇ ਇਲੈਕਸ਼ਨ ਲੜਨੀ ਆ, ਉਹ ਸਿਰਫ ਤੇ ਸਿਰਫ ਇੱਕ ਨੌਕਰ ਹੋਵੇ ਉਸ ਸੌ ਪਿੰਡ ਦਾ, ਉਹਨਾਂ ਨੂੰ ਜਵਾਬਦੇਹ ਹੋਊਗਾ। ਹੁਣ ਜਿਹੜੇ ਇਹ ਲੋਕ ਨੇ ਟਿਕਟਾਂ ਪੈਸੇ ਲੈ ਕੇ ਪੈਸੇ ਖਰਚੇ ਬਣਦੇ ਨੇ, ਇਹ ਜਵਾਬਦੇਹ ਲੋਕਾਂ ਨੂੰ ਨਹੀਂ ਗੇ, ਇਹ ਜਵਾਬਦੇਹ ਆਪਣੀਆਂ ਪਾਰਟੀਆਂ ਨੂੰ ਆ। ਜਦੋਂ ਲੋਕ ਪੁੱਛਣਗੇ, ਉਹ ਕਹਿੰਦੇ ਤੁਸੀਂ ਕੀ ਕੀਤਾ, ਅਸੀਂ ਤਾਂ ਟਿਕਟ ਸਾਨੂੰ ਉਹਨਾਂ ਦਿੱਤੀ। ਦੂਸਰੀ ਗੱਲ, ਪੰਜਾਬ ਬਚਣਾ ਜਦੋਂ ਇੱਦਾਂ ਦੇ ਲੋਕ ਦੂਰ ਅੰਦੇਸ਼ ਹੋਏ ਜਿਨ੍ਹਾਂ ਨੇ ਸਿਰਫ ਪੰਜਾਬ ਨੂੰ ਬਚਾਉਣ ਲਈ ਕੰਮ ਕੀਤਾ। ਇਹ ਲੋਕ ਜਿਹੜੇ ਬਣਦੇ ਨੇ, ਇਹਨਾਂ ਨੇ ਆਪਣਾ ਪੈਸਾ ਬਚਾਉਣ ਲਈ ਕਰਨਾ, ਨਿੱਚਲੀ ਗੱਲ ਆ। ਜੇ ਇੱਕ ਬੰਦਾ ਪੈਸੇ ਲਾਊ, ਬਚਾਊਗਾ। ਫਿਰ ਉਹ ਲਾਉਣ ਪੰਜਾਬ ਦਾ ਦੇਖਣ, ਸਰਵੇਖਣ ਕਰਨ ਜੋ ਵਿਦੇਸ਼ ਵਿੱਚ ਆ ਰਿਹਾ। ਵਿਦੇਸ਼ ਵਿੱਚ ਆਏ, ਮੰਨ ਲਓ ਸ਼ਿਕਾਗੋ ਆ ਜੀ ਏਰੀਆ, ਉੱਥੇ ਮੱਕੀ ਹੁੰਦੀ ਹੈ। ਉਹਨਾਂ ਨੇ ਉਸ ਏਰੀਏ 'ਚ ਸੌ ਕਿਲੋਮੀਟਰ ਦੇ ਏਰੀਏ 'ਚ ਮੱਕੀ ਲਾਉਣੀ ਆ। ਉੱਥੇ ਉਹਨਾਂ ਨੇ ਸਨਅਤ ਲਾਉਣੀ ਆ ਮੱਕੀ ਦਾ ਤੇਲ ਕੱਢਣ ਲਈ ਫੈਕਟਰੀ, ਨਾਲ ਲਾਉਣੀ ਕੁੱਕੜਾਂ ਦੀ ਤੇ ਆਪਣਾ ਦੀ ਆ ਸੂਰਾਂ ਦੀ ਤੇ ਗਾਈਆਂ ਦੀ ਫੀਡ ਦੀ ਫੈਕਟਰੀ, ਉੱਥੇ ਫਾਰਮ ਬਣਨੇ। ਟਰਾਂਸਪੋਰਟੇਸ਼ਨ ਕਰ ਸਾਡੇ ਕੀ ਹੁੰਦਾ ਜੀ, ਆਪਣੀ ਗੰਨਾ ਲੱਗਾ ਹੋਇਆ ਜਲੰਧਰ ਦੇ ਵਿੱਚ ਤੇ ਜ਼ਿਆਦਾ ਧੂਰੀ ਨੂੰ, ਉਹਦੇ ਉੱਤੇ ਟਰੈਕਟਰ ਦੇ ਉੱਤੇ ਟਰਾਂਸਪੋਰਟੇਸ਼ਨ ਹੋਰ ਖਰਚ ਹੁੰਦਾ। ਫਿਰ ਛੋਟੀ ਇੱਥੇ ਸਰਵੇਖਣ ਹੋਵੇ ਕਿਹੜੀ ਕਿਹੜੀ ਫਸਲ ਹੋ ਸਕਦੀ ਉਸ ਏਰੀਏ 'ਚ, ਉਹੀ ਫਸਲ ਹੋਵੇ। ਝੋਨੇ ਨੇ ਸਾਨੂੰ ਪੂਰੀ ਤਰ੍ਹਾਂ ਬਰਬਾਦ ਕੀਤਾ। ਝੋਨੇ ਨੂੰ ਬੰਦ ਕਰਕੇ ਜਿਹੜੀ ਵਿਭਿੰਨਤਾ ਫਸਲਾਂ 'ਚ ਆਵੇ, ਫੂਡ ਪ੍ਰੋਸੈਸਰ ਦੀਆਂ ਯੂਨਿਟ ਲੱਗਣ ਦਸਾਂ ਦਸਾਂ ਪਿੰਡਾਂ 'ਚ ਇੱਕ, ਲੋਕਾਂ ਨੂੰ ਐਮਪਲੋਇਮੈਂਟ ਮਿਲੇ। ਉਹ ਜਿਹੜੀ ਫੂਡ ਪ੍ਰੋਸੈਸਿੰਗ ਆ ਪੰਜਾਬ ਦੇ ਵਿੱਚ, ਹਰ ਜਿੰਨੀਆਂ ਵੀ ਏਅਰਪੋਰਟ ਆ ਉੱਥੋਂ ਕਾਰਗੋ ਚੱਲੇ, ਉਹ ਫੂਡ ਜਿੱਥੇ ਫਰੈਸ਼ ਸਬਜ਼ੀ ਜਾਣੀ ਉੱਥੇ ਪੈਕਿੰਗ ਸਬਜ਼ੀ ਡੇਲੀ ਜਾਵੇ। ਪੰਜਾਬ ਵਿੱਚ ਬਹੁਤ ਫਸਲਾਂ, ਇਹ ਤਾਂ ਸੋਨਾ ਪੰਜਾਬੀ 'ਚ ਕਹਾਵਤ ਆ ਵੀ ਸੋਨਾ ਗਾਉਣ ਦੀ ਯੋਗਤਾ ਨਾਲ। ਪਾਣੀ 'ਤੇ ਕੰਟਰੋਲ ਕੀਤਾ ਜਾਵੇ, ਹਰ ਘਰ ਨੂੰ ਹਰ ਖੇਤ ਨੂੰ ਜਿਹੜਾ ਨਹਿਰੀ ਪਾਣੀ ਜਾਵੇ, ਥੱਲੇ ਵਾਲਾ ਪਾਣੀ ਬਰਬਾਦੀ ਤੋਂ ਬਚੇ, ਉੱਥੇ ਚੰਗੀਆਂ ਜੋਬਾਂ। ਜੇ ਇੱਕ ਕਾਰਗੋ ਲੱਗੇਗਾ, ਇੱਕ ਕਾਰਗੋ ਨਾਲ ਘੱਟ ਤੋਂ ਘੱਟ ਤੁਸੀਂ ਐਵਰੇਜ ਲਾ ਲਓ ਪੰਜ ਹਜ਼ਾਰ ਬੰਦੇ ਨੂੰ ਨੌਕਰੀ ਮਿਲੇਗੀ, ਜਿਨ੍ਹਾਂ ਨੇ ਉਗਾਉਣੀ ਫਸਲ, ਜਿਨ੍ਹਾਂ ਨੇ ਲੈ ਕੇ ਜਾਣੀ, ਰਸਤੇ 'ਚ ਢਾਬੇ ਚੱਲਣੇ, ਹੋਟਲ ਚੱਲਣੇ, ਟਰਾਂਸਪੋਰਟੇਸ਼ਨ ਚੱਲਣੀ, ਲੇਬਰ ਉਹ ਚੱਲੇਗੀ।
ਜੀ,
ਉਹ ਜਿੰਨਾ ਚਿਰ ਇਹ ਜਿਹੜੀ ਖੇਤੀ ਨਾਲ ਸੰਬੰਧਿਤ ਖਿੱਤੇ ਦਾ ਖਿੱਤਾ ਇਹ ਏਰੀਆ, ਜਿੰਨਾ ਚਿਰ ਉਹ ਸੰਬੰਧਿਤ ਨਾਲ ਸਨਅਤ ਨਹੀਂ ਲੱਗਦੀ, ਸਮਾਲ ਸਕੇਲ ਇੰਡਸਟਰੀ ਨਹੀਂ ਲੱਗਦੀ, ਲੋਕਾਂ ਨੂੰ ਉਹਨਾਂ ਨਾਲ ਪ੍ਰੇਰਿਤ ਲੋਕ ਲੋਕਾਂ ਦੇ ਉਹ ਲੋਕ ਉਹਦੇ ਮੈਂਬਰ ਹੋਣ, ਜਿੱਦਾਂ ਕੋਆਪਰੇਟਿਵ ਸੁਸਾਇਟੀਆਂ, ਉਹ ਸੁਸਾਇਟੀਆਂ ਆਪਣੀ ਸਬਜ਼ੀ ਪੈਕਿੰਗ, ਗੁੜ, ਖੰਡ ਕੀ, ਦੇਸੀ ਖੰਡ ਕੀ, ਅੱਜ ਦੇਸੀ ਖੰਡ ਬਾਹਰ ਚਾਰ ਪੰਜ ਸੌ ਨੂੰ ਵਿਕ ਰਹੀ ਹੈ। ਗੁੜ ਗੁੜ ਸਾਡਾ ਦੋ ਢਾਈ ਸੌ ਰੁਪਏ ਨੂੰ ਗੁੜ ਵਿਕ ਰਿਹਾ। ਸਾਡੀ ਜਿਹੜੀ ਇੱਥੋਂ ਦੀ ਸਬਜ਼ੀ ਆ, ਤੁਸੀਂ ਜਿਹੜੀ ਸਬਜ਼ੀ ਦਾ ਨਾਂ ਲੈ ਲਓ, ਕਰੇਲੇ ਆ, ਭਿੰਡੀ ਤੋਰੀ ਆ, ਹਰੀ ਮਿਰਚ ਆ, ਟੀਂਡਾ ਆ, ਜਿਹੜੀ ਵੀ ਸਬਜ਼ੀ, ਉਹ ਤਾਂ ਮਿਡਲ ਈਸਟ, ਪਾਕਿਸਤਾਨ, ਲਹਿੰਦੇ ਪੰਜਾਬ ਤੋਂ ਟੱਪ ਚੋਂ ਤਿੰਨ ਚਾਰ ਸੌ ਨੂੰ ਕਿੱਲੇ ਹੁੰਦੀ, ਸਾਡੇ ਉੱਥੇ ਛੱਡਦੇ ਨੇ ਕਿਸਾਨ, ਤੜਾਈ ਦਾ ਮੁੱਲ ਨਹੀਂ ਵਿਕਦਾ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਪਾਲ ਸਿੰਘ ਫਰਾਂਸ ਜੀ ਗੱਲਬਾਤ ਕਰਨ ਦੇ ਲਈ, ਬਹੁਤ ਬਹੁਤ ਸ਼ੁਕਰੀਆ। ਔਰ ਅਸੀਂ ਗੱਲਬਾਤ ਕਰ ਰਹੇ ਸੀਗੇ ਸਰਦਾਰ ਪਾਲ ਸਿੰਘ ਫਰਾਂਸ ਦੇ ਨਾਲ, ਜਿਨ੍ਹਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਪੰਜਾਬ ਨੂੰ ਜੇਕਰ ਬਚਾਉਣਾ ਹੈ ਤੇ ਆਹ ਚੀਜ਼ਾਂ ਜਿਹੜੀਆਂ ਉਹਨਾਂ ਦੇ ਵੱਲੋਂ ਦੱਸੀਆਂ ਗਈਆਂ ਨੇ ਉਹ ਕਰਨ ਦੀ ਲੋੜ ਹੈ, ਲੇਕਿਨ ਲੋਕਾਂ ਨੂੰ ਆਪ ਮੁਹਾਰੇ ਹੋ ਕੇ ਵੀ ਅੱਗੇ ਆਉਣਾ ਪਏਗਾ ਜੇਕਰ ਉਹ ਚਾਹੁੰਦੇ ਨੇ ਕਿ ਪੰਜਾਬ ਰੰਗਲਾ ਪੰਜਾਬ ਹੋਵੇ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global punjab TV.